ਦੋ ਤਿੰਨ ਦਿਨਾਂ ਬਾਅਦ ਹੀ ਤੁਸੀਂ ਕਮਾਈ ਕਰਨੀ ਸ਼ੁਰੂ ਕਰ ਦੋਗੇ। ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਸੀਂ ਬਹੁਤ ਵਧੀਆ ਘਰੇ ਬੈਠੇ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ, ਉਹ ਵੀ ਦੋ ਤੋਂ ਲੈ ਕੇ ਤਿੰਨ ਲੱਖ ਰੁਪਏ ਤੱਕ। ਇਹ ਮੇਰੀ ਗਰੰਟੀ ਆ, ਮੇਰਾ ਵਾਅਦਾ ਤੁਹਾਡੇ ਛੋਟੇ ਭਰਾ ਦਾ। ਯਾਨੀ ਕਿ ਅੱਜ ਤੋਂ ਦਸ ਬਾਰਾਂ ਦਿਨ ਦੇ ਬਾਅਦ ਉਹ TOPIC ਨੇ ਬਹੁਤ ਵਾਇਰਲ ਹੋ ਜਾਣਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਅੱਜ ਦਾ ਸਾਡਾ ਵੀਡੀਓ ਦਾ TOPIC ਆ, ਸਾਡੀ ਅੱਜ ਦੀ ਇਸ ਵੀਡੀਓ ਦਾ TOPIC ਹੈਗਾ ਜੀ, ਤੁਸੀਂ ਬਾਕੀ ਸਾਰੇ ਕੰਮ ਛੱਡੋ, ਤੁਸੀਂ ਇਸ ਕੰਮ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਤੁਸੀਂ ਮਹੀਨੇ ਦੇ ਤੁਸੀਂ ਦੋ ਤੋਂ ਤਿੰਨ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਉਹ ਕਿਹੜਾ TOPIC ਆ, ਤੁਸੀਂ ਉੱਤੇ ਕਿਵੇਂ ਕੰਮ ਕਰਨਾ ਵਾ, ਕਿੱਥੋਂ ਤੁਸੀਂ ਕੰਟੈਂਟ ਲੈ ਕੇ ਆਉਣਾ ਵਾ, ਉਹ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਜਿਹੜਾ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ TOPIC ਦੱਸੂਗਾ ਉਹ ਬਹੁਤ ਹੀ ਸੌਖਾ TOPIC ਆ, ਕਿਉਂਕਿ ਦੇਖੋ ਉਹਦੇ ਵਿੱਚ ਤੁਸੀਂ ਆਪਣੀ ਸਿਰਫ ਵੌਇਸ ਹੀ ਦੇਣੀ ਆ, ਆਪਣਾ ਫੇਸ ਨਹੀਂ ਦਿਖਾਉਣਾ ਹੈਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਵੀਰ ਜੀ ਅਸੀਂ ਆਪਣਾ ਫੇਸ ਨਹੀਂ ਦਿਖਾ ਸਕਦੇ ਹੈਗੇ, ਅਸੀਂ ਸਿਰਫ ਵੌਇਸ ਦੇ ਉੱਤੇ ਹੀ ਕੰਮ ਕਰਨਾ ਚਾਹੁੰਦੇ ਹਾਂ, ਉਹਨਾਂ ਲਈ ਇਹ ਚੈਨਲ ਬਹੁਤ ਵਧੀਆ ਵਾ। ਅਗਰ ਤੁਸੀਂ ਇਸ TOPIC ਤੇ ਕੰਮ ਕਰ ਲਿਆ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹਦੇ ਵਿੱਚ ਤੁਸੀਂ ਆਪਣਾ ਕੰਟੈਂਟ ਵੀ ਨਹੀਂ ਤੁਸੀਂ ਲੈ ਕੇ ਆਉਣਾ ਹੈਗਾ, ਕੰਟੈਂਟ ਵੀ ਤੁਹਾਨੂੰ ਖੁਦ ਬਣਿਆ ਬਣਾਇਆ ਤੁਹਾਡੇ ਘਰੇ ਚੱਲ ਕੇ ਆਏਗਾ। ਹੋਰ ਦੱਸੋ, ਤੇ ਬਸ ਤੁਸੀਂ ਸਿਰਫ ਆਪਣੀ ਵੌਇਸ ਹੀ ਦੇਣੀ ਆ ਤੇ ਤੁਹਾਨੂੰ ਐਡੀਟਿੰਗ ਹੈ ਜਿਹੜੀ ਉਹ ਐਡੀਟਿੰਗ ਕਰਨੀ ਆਉਣੀ ਚਾਹੀਦੀ ਹੈ ਬਸ, ਹੋਰ ਕੁਛ ਨਹੀਂ ਹੈਗਾ ਇਹਦੇ ਵਿੱਚ। ਦੇਖੋ ਉਹ ਜਿਹੜਾ TOPIC ਹੈ ਨਾ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹ TOPIC ਸਾਰਿਆਂ ਨਾਲੋਂ ਵੱਧ ਸਾਰਿਆਂ ਨਾਲੋਂ ਵੱਧ ਵਾਇਰਲ ਹੋਣ ਵਾਲਾ ਵਾ ਕੁਛ ਕੁ ਦਿਨਾਂ ਦੇ ਵਿੱਚ, ਯਾਨੀ ਕਿ ਅੱਜ ਤੋਂ ਦਸ ਬਾਰਾਂ ਦਿਨ ਦੇ ਬਾਅਦ ਉਹ TOPIC ਨੇ ਬਹੁਤ ਵਾਇਰਲ ਹੋ ਜਾਣਾ। ਉਹ ਕਿਹੜਾ TOPIC ਆ? ਉਹ ਹੈਗਾ ਜੀ ਕ੍ਰਿਕਟ ਦੇ ਉੱਤੇ। ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਲਓ, ਲੋਕੀ ਨਾ ਕ੍ਰਿਕਟ ਮੈਚ ਦੇਖਣ ਲਈ ਬਹੁਤ ਜ਼ਿਆਦਾ ਪਾਗਲ ਨੇ, ਕ੍ਰਿਕਟ ਨੂੰ ਬਹੁਤ ਜ਼ਿਆਦਾ ਲੋਕ ਲਾਈਕ ਕਰਦੇ ਨੇ। ਦੇਖੋ ਹੁਣ ਜਿਵੇਂ ਦੇਖੋ ਤੁਸੀਂ ਨਾ ਸ਼ਾਇਦ ਆਹ ਥੋੜ੍ਹੇ ਦਿਨਾਂ ਤੱਕ ਨਾ ਆਈ ਪੀ ਐਲ ਸ਼ੁਰੂ ਹੋ ਜਾਣਾ, I P L I P L ਹੋ ਗਿਆ ਹਨਾ, ਆਈ ਪੀ ਐਲ ਹੋਣਾ, ਫਿਰ ਇਸ ਤੋਂ ਬਾਅਦ ਟੀ ਟਵੰਟੀ ਟੀ ਟਵੰਟੀ ਵੀ ਹੋਣੇ ਆ, ਤੇ ਇਸ ਤੋਂ ਬਾਅਦ ਵਨ ਡੇ ਵੀ ਹੋਣੇ ਆ, ਵਨ ਡੇ ਮੈਚ ਵੀ ਸ਼ੁਰੂ ਹੋਣੇ ਆ ਤੇ ਟੈਸਟ ਮੈਚ। ਆਹ ਚਾਰ ਕੈਟਾਗਰੀਆਂ ਕ੍ਰਿਕਟ ਦੀਆਂ ਚੱਲਦੀਆਂ ਰਹਿੰਦੀਆਂ ਨੇ ਸਾਰਾ ਸਾਲ ਤੱਕ, ਠੀਕ ਆ। ਤੁਸੀਂ ਕੀ ਕਰਨਾ ਹੁਣ, ਦੇਖੋ ਤੁਸੀਂ ਕੀ ਕਰਨਾ ਵਾ, ਤੁਸੀਂ ਦੇਖੋ ਹੁਣ ਜਿਵੇਂ ਕਿ ਆਈ ਪੀ ਐਲ ਚੱਲ ਰਿਹਾ ਵਾ ਨਾ, ਤੁਸੀਂ ਕੀ ਕਰਨਾ, ਤੁਸੀਂ ਆਪਣੇ ਘਰੇ ਨਾ ਇੱਕ ਅਖਬਾਰ ਲਵਾ ਲੈਣਾ, ਅਖਬਾਰ ਲਵਾ ਲੈਣਾ, ਜਾਂ ਫਿਰ ਜੇ ਤੁਸੀਂ ਅਖਬਾਰ ਨਹੀਂ ਵੀ ਲਵਾ ਸਕਦੇਗੇ, ਤੁਸੀਂ ਕੀ ਕਰਨਾ ਵਾ, ਤੁਸੀਂ ਗੂਗਲ ਦੇ ਉੱਪਰ ਜਾਣਾ ਵਾ, ਗੂਗਲ ਦੇ ਉੱਪਰ ਸਰਚ ਕਰਨਾ ਵਾ। ਦੇਖੋ ਹੁਣ ਜਿਵੇਂ ਆਈ ਪੀ ਐਲ ਜਦੋਂ ਚੱਲਦਾ ਨਾ, ਪਹਿਲਾਂ ਆਪਾਂ ਆਈ ਪੀ ਐਲ ਦੀ ਗੱਲ ਕਰਦੇ, ਜਿਵੇਂ ਆਈ ਪੀ ਐਲ ਚੱਲੇਗਾ ਜੀ, ਆਈ ਪੀ ਐਲ ਦੇ ਵਿੱਚ ਨਾ ਬਹੁਤ ਸਾਰੀਆਂ ਟੀਮਾਂ ਦੇ ਜਿਹੜੇ ਖਿਡਾਰੀ ਨੇ ਉਹ ਉਹਨਾਂ ਨੂੰ ਮਤਲਬ ਵੀ ਖਰੀਦਿਆ ਜਾਂਦਾ ਵਾ, ਕਿਸੇ ਨੂੰ ਦੋ ਕਰੋੜ, ਕਿਸੇ ਨੂੰ ਤਿੰਨ ਕਰੋੜ, ਕਿਸੇ ਨੂੰ ਸੱਤਰ ਲੱਖ, ਹਰ ਇੱਕ ਯਾਨੀ ਕਿ ਪਲੇਅਰ ਦੀ ਬੋਲੀ ਲੱਗਦੀ ਆ। ਜਿਵੇਂ ਮੰਨ ਕੇ ਚੱਲੋ ਹੁਣ ਸਨਰਾਈਜ਼ ਸਨਰਾਈਜ਼ ਹੈਦਰਾਬਾਦ ਹੋ ਗਿਆ ਹਨਾ, ਕਿੰਗਸ ਇਲੈਵਨ ਪੰਜਾਬ ਹੋ ਗਿਆ, ਜਾਂ ਫਿਰ ਕੋਈ ਹੋਰ, ਮਤਲਬ ਜਿੰਨੀਆਂ ਵੀ ਟੀਮਾਂ ਬਣਦੀਆਂ ਨੇ ਨਾ, ਹਰ ਇੱਕ ਟੀਮ ਦੇ ਵਿੱਚ ਪਲੇਅਰਾਂ ਨੂੰ ਖਰੀਦਿਆ ਜਾਂਦਾ ਵਾ ਜੀ।
ਤੇ ਉਹਦੇ ਵਿੱਚ ਕੀ ਲੋਕਾਂ ਨੂੰ ਨਾ ਇਹ ਚੀਜ਼ ਦਾ ਬਹੁਤ ਜ਼ਿਆਦਾ ਉਤਸ਼ਾਹਿਤ ਰਹਿੰਦੇ ਨੇ ਦੇਖਣ ਵਾਸਤੇ ਵੀ ਸਾਨੂੰ ਪਤਾ ਲੱਗ ਗਿਆ ਵੀ ਸਨਰਾਈਜ਼ ਹੈਦਰਾਬਾਦ ਦੇ ਵਿੱਚ ਵੀ ਮਤਲਬ ਕਿਹੜਾ ਕਿਹੜਾ ਕ੍ਰਿਕਟਰ ਆ, ਜਿਹੜਾ ਕਿਹੜਾ ਮਤਲਬ ਬੱਲੇਬਾਜ਼ ਆ, ਕਿਹੜਾ ਬੋਲਰ ਆ, ਕਿਹੜਾ ਆਲਰਾਊਂਡਰ ਆ, ਹਨਾ, ਕਿਹੜਾ ਮਤਲਬ ਵੀ ਉਹ ਕਿੰਨੇ ਰੁਪਏ ਦੇ ਵਿੱਚ ਕਿਹਨੂੰ ਕਿਹੜੀ ਟੀਮ ਨੇ ਉਹਨੂੰ ਖਰੀਦਿਆ ਵਾ। ਉਹ ਲੋਕ ਬਹੁਤ ਹੀ ਦੇਖਣ ਦੇ ਵਿੱਚ ਮਤਲਬ ਦਿਲਚਸਪੀ ਰੱਖਦੇ ਨੇ। ਤੁਸੀਂ ਉਹਦੇ ਤੇ ਤੁਸੀਂ TOPIC ਬਣਾ ਦੇਣਾ, ਮਤਲਬ ਜਿਹੜੇ ਸਨਰਾਈਜ਼ ਹੈਦਰਾਬਾਦ ਦੀ ਪਹਿਲਾਂ ਟੀਮ ਬਣਾ ਦੇਣੀ, ਸਨਰਾਈਜ਼ ਹੈਦਰਾਬਾਦ ਨੇ ਆਹ ਬਾਰਾਂ ਪਲੇਅਰ ਜਿੰਨੇ ਵੀ ਹੁੰਦੇ ਆ ਨਾ, ਦਸ ਤਾਂ ਗਿਆਰਾਂ ਤਾਂ ਚਲੋ ਉਹਦੇ ਵਿੱਚ ਖੇਡਦੇ ਨੇ ਤੇ ਗਿਆਰਾਂ ਤੋਂ ਇਲਾਵਾ ਵੀ ਹੋਰ ਐਕਸਟਰਾ ਹੁੰਦੇ ਨੇ ਜਿਹੜੇ ਸਪੇਅਰ ਹੁੰਦੇ ਨੇ, ਉਹ ਤੁਸੀਂ ਟੋਟਲ ਉਹਨਾਂ ਦੀ ਲੜੀ ਬਣਾ ਦੇਣੀ, ਨੰਬਰ ਇੱਕ ਤੇ ਇਹ, ਨੰਬਰ ਦੋ ਤੇ, ਨੰਬਰ ਤਿੰਨ ਤੇ, ਨੰਬਰ ਚਾਰ ਤੇ, ਨੰਬਰ ਛੇ ਤੇ, ਨੰਬਰ ਸੱਤ ਤੇ, ਇੱਦਾਂ ਤੁਸੀਂ ਉਹਨਾਂ ਦੀ ਪੂਰੀ ਲੜੀ ਬਣਾ ਦੇਣੀ। ਤੇ ਫਿਰ ਬਣਾ ਦੇਣਾ ਤੁਸੀਂ ਬੋਲਰ ਨੂੰ ਇਹਨੂੰ ਖਰੀਦਿਆ, ਤੇ ਨਾਲ ਨਾਲ ਇਹਨਾਂ ਦੀ ਨਾ ਤੁਸੀਂ ਉਹ ਵੀ ਦੱਸੀ ਜਾਣੀ ਆ ਵੀ ਇਹਦੀ ਇੰਨੀ ਬੋਲੀ ਲੱਗੀ। ਜਿਵੇਂ ਮੰਨ ਕੇ ਚਲੋ ਸਨਰਾਈਜ਼ ਹੈਦਰਾਬਾਦ ਨੇ ਵਿਰਾਟ ਕੋਹਲੀ ਨੂੰ ਦੋ ਪੁਆਇੰਟ ਤਿੰਨ ਕਰੋੜ ਦੇ ਵਿੱਚ ਖਰੀਦਿਆ, ਪੰਜ ਪੁਆਇੰਟ ਇੰਨੇ ਕਰੋੜ ਦੇ ਵਿੱਚ ਖਰੀਦਿਆ, ਇਹਦੀ ਤੁਸੀਂ ਮਤਲਬ ਵੀ ਪੂਰੀ ਇੱਦਾਂ ਲਿਸਟ ਬਣਾ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਕਿੰਗਸ ਇਲੈਵਨ ਪੰਜਾਬ ਨੇ ਕਿਹੜੇ ਕਿਹੜੇ ਪਲੇਅਰਾਂ ਨੂੰ ਖਰੀਦਿਆ, ਫਿਰ ਉਸ ਤੋਂ ਇਲਾਵਾ ਚੇਨਈ ਸੁਪਰ ਕਿੰਗ ਨੇ ਕਿਹਨੂੰ ਕਿਹਨੂੰ ਖਰੀਦਿਆ, ਮਤਲਬ ਵੀ ਬਹੁਤ ਸਾਰੀ ਟੀਮਾਂ ਬਣਦੀਆਂ ਨੇ, ਉਹ ਇਕੱਲੀ ਇਕੱਲੀ ਟੀਮ ਦਾ ਮਤਲਬ ਵੀ ਇੱਦਾਂ ਤੁਸੀਂ ਡਿਟੇਲ ਦੇ ਵਿੱਚ ਦੇ ਸਕਦੇ ਹੋ। ਇਹ ਜਿਹੜਾ TOPIC ਹੈ ਨਾ, ਇਹ ਸਾਰਿਆਂ ਨਾਲੋਂ ਵੱਧ ਜ਼ਿਆਦਾ ਵਾਇਰਲ ਹੋਣ ਵਾਲਾ ਵਾ ਤੇ ਸਾਰਿਆਂ ਨਾਲੋਂ ਵੱਧ ਜਿੰਨੇ ਵੀ ਮੈਂ ਤੁਹਾਨੂੰ ਅੱਜ ਤੱਕ TOPIC ਦੱਸੇ ਨੇ ਨਾ ਵੀ ਤੁਸੀਂ ਇਹਦੇ ਤੋਂ ਇੰਨੇ ਪੈਸੇ ਤੁਸੀਂ ਕਮਾ ਸਕਦੇ ਹੋ, ਜਿੰਨੇ ਵੀ ਤੁਹਾਨੂੰ ਮੈਂ TOPIC ਦੱਸੇ ਨੇ, ਸਾਰਿਆਂ ਨਾਲੋਂ ਵੱਧ ਕਮਾਈ ਦੇਣ ਵਾਲਾ ਇਹ TOPIC ਆ ਕ੍ਰਿਕਟ ਦੇ ਉੱਤੇ, ਕਿਉਂਕਿ ਕ੍ਰਿਕਟ ਦੇ ਵਿੱਚ ਨਾ ਪੂਰੇ ਵਰਲਡ ਦੇ ਵਿੱਚ, ਵਰਲਡ ਵਾਈਡ, ਪੂਰੇ ਵਰਲਡ ਦੇ ਵਿੱਚ ਇਹ ਕ੍ਰਿਕਟ ਵਾਲੇ ਨੂੰ ਦੇਖਿਆ ਜਾਂਦਾ ਵਾ। ਤੇ ਜਿਹੜੀ ਇਹਦੀ ਵੀਡੀਓ ਦੀ ਲੈਂਥ ਵੀ ਬਣੂਗੀ ਨਾ ਦਸ ਤੋਂ ਲੈ ਕੇ ਪੰਦਰਾਂ ਮਿੰਟ, ਦਸ ਤੋਂ ਲੈ ਕੇ ਪੰਦਰਾਂ ਮਿੰਟ ਤੱਕ ਦੀ ਇੱਕ ਵੀਡੀਓ ਬਣ ਜਾਣੀ ਆ, ਉਹਦੇ ਤੇ ਤੁਸੀਂ ਬਣਾ ਦੇਣਾ। ਤੇ ਇਹਦੇ ਤੇ ਬਹੁਤ ਸਾਰੀਆਂ ਐਡਾਂ ਆਉਂਦੀਆਂ ਤੇ ਸਪਾਂਸਰ ਤੁਹਾਨੂੰ ਭਰ ਭਰ ਕੇ ਮਿਲਣਗੇ। ਸਪਾਂਸਰ ਕਿਉਂ ਤੁਹਾਨੂੰ ਭਰ ਭਰ ਕੇ ਮਿਲਣਗੇ? ਕਿਉਂਕਿ ਹੁਣ ਅੱਗੇ ਆਈ ਪੀ ਐਲ ਆ ਰਿਹਾ ਵਾ, ਕੰਪਨੀਆਂ ਨੇ ਨਾ ਜਿਹੜੀਆਂ ਵੱਡੀਆਂ ਵੱਡੀਆਂ, ਉਹਨਾਂ ਨੇ ਆਪਣੀ ਮਸ਼ਹੂਰੀ ਕਰਨੀ ਆ। ਉਹਨਾਂ ਨੇ ਮਸ਼ਹੂਰੀ ਕਿਹਦੇ ਥਰੂ ਕਰਨੀ ਆ? ਤੁਹਾਡੇ ਥਰੂ। ਤੁਹਾਨੂੰ ਪੈਸੇ ਦੇਣਗੇ। ਤੁਹਾਡਾ ਚੈਨਲ ਜਦੋਂ ਵੱਡਾ ਹੋ ਗਿਆ, ਦਸ ਪੰਦਰਾਂ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ ਤੁਹਾਡੇ ਫੋਲੋਅਰਸ ਹੋ ਗਏ ਨਾ, subscriber ਹੋ ਗਏ, ਪੰਜ ਹਜ਼ਾਰ ਤੇ ਵੀ ਤੁਹਾਨੂੰ ਸਪਾਂਸਰਸ਼ਿਪ ਮਿਲਣੀ ਸ਼ੁਰੂ ਹੋ ਜਾਣੀ ਆ। ਪਤਾ ਕਿੰਨੀ ਮਿਲੇਗੀ? ਘੱਟ ਤੋਂ ਘੱਟ ਮੰਨ ਕੇ ਚਲੋ ਤੁਹਾਨੂੰ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ, ਸਿਰਫ ਇੱਕ ਵੀਡੀਓ ਦਾ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਆਰਾਮ ਨਾਲ ਮਿਲ ਜਾਣਾ। ਤੁਹਾਨੂੰ ਹੋਰ ਕੀ ਚਾਹੀਦਾ ਵਾ, ਠੀਕ ਹੈ ਨਾ? ਬਹੁਤ ਤੁਹਾਨੂੰ ਇਹ ਮਿਲ ਗਿਆ। ਉਸ ਤੋਂ ਬਾਅਦ ਆਈ ਪੀ ਐਲ ਦੇਖੋ ਕਿੰਨੀ ਦੇਰ ਚੱਲੂਗਾ, ਦੋ ਤਿੰਨ ਮਹੀਨੇ ਮੇਰੇ ਖਿਆਲ ਦੇ ਵਿੱਚ ਸ਼ਾਇਦ, ਆਈਡੀਆ ਦੇ ਹਿਸਾਬ ਨਾਲ ਵੀ ਮੈਨੂੰ ਲੱਗਦਾ ਦੋ ਤਿੰਨ ਮਹੀਨੇ ਚੱਲਦਾ ਹੀ ਚੱਲਦਾ ਵਾ। ਦੋ ਤਿੰਨ ਮਹੀਨੇ ਦੇ ਵਿੱਚ ਤੁਹਾਡਾ ਚੈਨਲ ਗਰੋ ਹੋ ਜਾਣਾ। ਫਿਰ ਉਸ ਤੋਂ ਬਾਅਦ ਦੇਖੋ ਟੀ ਟਵੰਟੀ ਟਵੰਟੀ ਸ਼ੁਰੂ ਹੋ ਜਾਣਾ, ਹਨਾ। ਟੀ ਟਵੰਟੀ ਟਵੰਟੀ ਸ਼ੁਰੂ ਹੋਊਗਾ, ਉਦੋਂ ਟੀਮ ਇੰਡੀਆ ਦੀ ਵੀ ਮਤਲਬ ਐਲਾਨ ਕਰਦੇ ਆ ਵੀ ਮਤਲਬ ਟੀਮ ਟੀ ਟਵੰਟੀ ਵਾਸਤੇ ਕਿਹੜੇ ਖਿਡਾਰੀਆਂ ਨੂੰ ਚੁਣਿਆ ਗਿਆ। ਉੱਤੇ ਤੁਸੀਂ ਬਣਾ ਸਕਦੇ ਹੋ ਟੀ ਟਵੰਟੀ ਵਾਸਤੇ ਇਹ ਖਿਡਾਰੀਆਂ ਨੂੰ ਚੁਣਿਆ ਗਿਆ, ਆਹ ਕਪਤਾਨ ਹੋਊਗਾ, ਇਹ ਵਾਈਸ ਕਪਤਾਨ ਹੋਊਗਾ, ਇਹ ਬੋਲਰ ਹੋਣਗੇ, ਇਹ ਆਲਰਾਊਂਡਰ ਹੋਣਗੇ। ਉੱਤੇ ਵੀ ਬਣਾ ਸਕਦੇ ਹੋ। ਇੰਗਲੈਂਡ ਦੀ ਟੀਮ 'ਤੇ ਵੀ ਬਣਾ ਸਕਦੇ ਹੋ, ਨਿਊਜ਼ੀਲੈਂਡ ਦੀ ਵੀ ਬਣਾ ਸਕਦੇ ਹੋ, ਮਤਲਬ ਅਲੱਗ-ਅਲੱਗ ਤੁਸੀਂ ਮਤਲਬ ਟੀਮਾਂ ਦੇ ਉੱਤੇ ਤੁਸੀਂ ਵੀਡੀਓ ਬਣਾ ਸਕਦੇ ਹੋ। ਫਿਰ ਮੰਨ ਕੇ ਚਲੋ ਵਨ ਡੇ, ਵਨ ਡੇ ਵੀ ਚੱਲਦੇ ਆ, ਉਹਦੇ ਵਾਸਤੇ ਵੀ ਟੀਮ ਇੰਡੀਆ ਦਾ ਐਲਾਨ ਹੁੰਦਾ, ਤੁਸੀਂ ਉੱਤੇ ਵੀ ਬਣਾ ਸਕਦੇ ਹੋ। ਫਿਰ ਚੱਲਦਾ ਟੈਸਟ ਮੈਚ, ਟੈਸਟ ਮੈਚ ਦੇ ਬਾਰੇ ਵੀ ਤੁਸੀਂ ਦੱਸ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਵੀ ਜਿਹੜਾ ਤੁਸੀਂ ਇਹ ਡਾਟਾ ਵਾ ਹਨਾ, ਤੁਸੀਂ ਕਿੱਥੋਂ ਲੈ ਸਕਦੇ ਹੋ। ਨੰਬਰ ਇੱਕ ਤਾਂ ਦੇਖੋ ਤੁਸੀਂ ਅਖਬਾਰ ਤੋਂ ਲੈ ਸਕਦੇ ਹੋ। ਜੇ ਤੁਸੀਂ ਕਹਿੰਦੇ ਹੋ ਵੀ ਅਖਬਾਰ ਸਾਨੂੰ ਨਹੀਂ ਆਉਂਦੀ ਹੈਗੀ, ਸਾਡੇ ਘਰੇ ਇਸ ਅਖਬਾਰ ਨਹੀਂ ਲਵਾਈ ਹੈਗੀ, ਇਹ ਤੋਂ ਮੈਂ ਤੁਹਾਨੂੰ ਹੋਰ ਸੌਖਾ ਤਰੀਕਾ ਦੱਸ ਦੇਣਾ ਤੁਸੀਂ ਕੀ ਕਰਨਾ। ਜੇ ਤੁਹਾਡੇ ਘਰੇ ਅਖਬਾਰ ਨਹੀਂ ਲੱਗੀ ਹੈਗੀ, ਤੁਸੀਂ ਕੀ ਕਰਨਾ, ਜਿਹੜੀ ਸਾਰਿਆਂ ਨਾਲੋਂ ਫਾਸਟ ਨਿਊਜ਼ ਹੁੰਦੀ ਆ ਉਹ ਆਉਂਦੀ ਆ ਗੂਗਲ ਦੇ ਉੱਤੇ, ਗੂਗਲ ਦੇ ਉੱਤੇ ਆਉਂਦੀ ਆ। ਤੁਸੀਂ ਗੂਗਲ ਦੇ ਉੱਪਰ ਜਾ ਕੇ ਸਰਚ ਕਰ ਲੈਣਾ ਵੀ ਸਨਰਾਈਜ਼ ਸਨਰਾਈਜ਼ ਹੈਦਰਾਬਾਦ ਨੇ ਹੈਦਰਾਬਾਦ ਨੇ ਕਿਹੜੀ ਟੀਮ ਚੁਣੀ ਆ, ਉਹ ਪੂਰੀ ਲਿਸਟ ਆ ਜਾਂਦੀ ਆ। ਉਹਦੇ ਵਿੱਚ ਪੂਰੀ ਲਿਸਟ ਆ ਜਾਏਗੀ ਵੀ ਕਿਹੜੇ ਕਿਹੜੇ ਪਲੇਅਰਾਂ ਨੂੰ ਕਿੰਨੇ ਰੁਪਏ ਦੇ ਵਿੱਚ ਖਰੀਦਿਆ। ਤੁਸੀਂ ਪੜ੍ਹ ਕੇ ਉਹਦੀ ਵੌਇਸ ਦੇ ਦੇਣੀ ਆ। ਜੋ ਤੁਹਾਡੀ ਵੌਇਸ ਰਿਕਾਰਡ ਹੋ ਗਈ ਆ, ਮੰਨ ਕੇ ਚੱਲੋ ਆ ਤੁਹਾਡੀ ਵੌਇਸ ਹੋ ਗਈ, ਠੀਕ ਹੈ ਜੀ, ਇਹ ਤੁਹਾਡੀ ਇਹ ਤੁਹਾਡੀ ਵੌਇਸ ਰਿਕਾਰਡਿੰਗ ਹੋ ਗਈ ਆ। ਹੁਣ ਤੁਸੀਂ ਕੀ ਕਰਨਾ ਵਾ, ਹੁਣ ਤੁਹਾਡੀ ਵੀਡੀਓ ਵੀਡੀਓ ਤੁਸੀਂ ਕਿੱਥੋਂ ਲੈ ਕੇ ਆਉਣੀ ਆ? ਮੰਨ ਕੇ ਚੱਲੋ ਜਿਹੜੇ ਵੀ ਕ੍ਰਿਕਟਰ ਦਾ ਜਿਹੜੇ ਵੀ ਕ੍ਰਿਕਟਰ ਦਾ ਤੁਸੀਂ ਨਾਮ ਲਓਗੇ ਹਨਾ, ਤਾਂ ਤੁਸੀਂ ਕੀ ਕਰਨਾ, ਉਹਦੀ ਫੋਟੋ ਡਾਊਨਲੋਡ ਕਰਕੇ ਰੱਖ ਲੈਣੀ ਆ। ਜੇ ਮੰਨ ਲਓ ਤੁਸੀਂ ਸੋਲਾਂ ਬੰਦਿਆਂ ਦੇ ਨਾਮ ਲਏ ਆ ਤਾਂ ਸੋਲਾਂ ਬੰਦਿਆਂ ਦੀ ਤੁਸੀਂ ਫੋਟੋ ਡਾਊਨਲੋਡ ਕਰਕੇ ਰੱਖ ਲੈਣੀ। ਡਾਊਨਲੋਡ ਕਰਨ ਦੇ ਬਾਅਦ ਤੁਸੀਂ ਲਿਖ ਦੇਣਾ, ਉਹਦਾ ਨਾਮ ਲਿਖ ਦੇਣਾ, ਇਹਦੇ ਉੱਤੇ ਤੁਸੀਂ ਤੁਹਾਡੀ ਵੌਇਸ ਦੇ ਉੱਪਰ ਉਹ ਕ੍ਰਿਕਟਰ ਦੀਆਂ ਫੋਟੋ ਆ ਜਾਣਗੀਆਂ, ਫੋਟੋ ਆ ਜਾਣਗੀਆਂ ਇੱਦਾਂ। ਜਦੋਂ ਉਹਨਾਂ ਦੀ ਫੋਟੋ ਆਉਣੀ ਸ਼ੁਰੂ ਹੋ ਗਈ ਤੇ ਨਾਲ ਤੁਸੀਂ ਫੋਟੋ ਦੇ ਉੱਪਰ ਲਿਖ ਦੇਣਾ ਵੀ ਇਹ ਦੋ ਕਰੋੜ 'ਚ ਵਿਕਿਆ, ਇਹ ਡੇਢ ਕਰੋੜ 'ਚ ਵਿਕਿਆ, ਇਹ ਪੰਜਾਹ ਲੱਖ 'ਚ ਵਿਕਿਆ, ਇਹ ਇੱਦਾਂ ਇੱਦਾਂ ਤੁਸੀਂ ਲਿਖ ਦੇਣਾ ਤੇ ਨਾਲ ਤੁਹਾਡੀ ਵੌਇਸ ਚੱਲਦੀ ਰਹੂਗੀ ਤੇ ਨਾਲ ਉਹਨਾਂ ਦੀ ਫੋਟੋ ਆਉਂਦੀ ਰਹੂਗੀ। ਤੇ ਫੋਟੋ ਦੇ ਵਿੱਚ ਥੋੜ੍ਹੇ ਜਿਹਾ ਆਪਣਾ ਐਨੀਮੇਸ਼ਨ, ਉਹ ਜਿਵੇਂ ਮੈਂ ਤੁਹਾਨੂੰ ਵੀਡੀਓ ਐਡੀਟਿੰਗ ਦੀ ਉੱਤੇ ਪਹਿਲਾਂ ਹੀ ਆਲਰੇਡੀ ਮੈਂ ਵੀਡੀਓ ਬਣਾਈ ਹੋਈ ਹੈ, ਤੁਸੀਂ ਮੋਬਾਈਲ ਫੋਨ ਤੋਂ ਤੁਸੀਂ ਆਪਣੀ ਵੀਡੀਓ ਐਡਿਟ ਕਿਵੇਂ ਕਰ ਸਕਦੇ ਹੋ। ਅਗਰ ਤੁਸੀਂ ਮੇਰੀ ਉਹ ਵੀਡੀਓ ਦੇਖੀ ਹੋਈ ਹੈ ਤਾਂ ਬਹੁਤ ਵਧੀਆ, ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਉਹ ਵੀਡੀਓ ਜ਼ਰੂਰ ਦੇਖੋ। ਤੁਸੀਂ ਉਹ ਜਿਹੜੇ ਉਹ ਨੇ ਐਨੀਮੇਸ਼ਨ ਜਾਂ ਇਫੈਕਟ ਨੇ, ਉਹ ਤੁਸੀਂ ਉੱਥੋਂ ਹੀ ਤੁਸੀਂ ਫ੍ਰੀ ਆਫ ਕੋਸਟ ਲਗਾ ਸਕਦੇ ਹੋ। ਇਹ ਤੁਹਾਡੀ ਵਾਇਸ ਹੋ ਗਈ। ਹੁਣ ਇੱਥੇ ਕੀ ਕਰਨਾ, ਇੱਥੋਂ ਬੈਕਗਰਾਉਂਡ ਤੁਸੀਂ ਮਿਊਜ਼ਿਕ ਵਧੀਆ ਜਿਹਾ ਨੋ ਕਾਪੀਰਾਈਟ ਬੈਕਗਰਾਉਂਡ ਮਿਊਜ਼ਿਕ ਤੁਸੀਂ ਡਾਊਨਲੋਡ ਕਰਕੇ ਤੁਸੀਂ ਉਹ ਲਗਾ ਦਿਓ ਤੇ ਇਹ ਵੀਡੀਓ ਨੂੰ ਤੁਸੀਂ ਐਕਸਪੋਰਟ ਕਰ ਲਓ, ਇਹਨੂੰ ਐਕਸਪੋਰਟ ਕਰ ਲਓ। ਜਦੋਂ ਐਕਸਪੋਰਟ ਹੋ ਗਈ, ਇਹ ਤੁਹਾਡੀ ਵੀਡੀਓ ਦਸ ਤੋਂ ਲੈ ਕੇ ਪੰਦਰਾਂ ਮਿੰਟ ਦੀ ਬਣੇਗੀ। ਜਦੋਂ ਵੀਡੀਓ ਐਕਸਪੋਰਟ ਹੋ ਗਈ, ਤੁਹਾਡੀ ਗੈਲਰੀ ਦੇ ਵਿੱਚ ਸੇਵ ਹੋ ਜਾਏਗੀ। ਉਹਨੂੰ ਜਾਓ YouTube ਦੇ ਉੱਤੇ ਤੁਸੀਂ ਅਪਲੋਡ ਕਰ ਦਿਓ। ਅਪਲੋਡ ਕਰਨ ਤੋਂ ਬਾਅਦ ਤੁਸੀਂ ਜਿਹੜਾ ਥੰਬਨੇਲ ਬਣੇਗਾ, ਜਿਹੜਾ ਥੰਬਨੇਲ ਬਣੇਗਾ, ਆਹ ਥੰਬਨੇਲ ਹੁੰਦਾ ਵਾ, ਥੰਬਨੇਲ ਬਣੇਗਾ, ਉਹਦੇ ਉੱਤੇ ਨਾ ਤੁਸੀਂ ਵਧੀਆ ਜਿਹਾ ਵਧੀਆ ਜਿਹਾ ਤੁਸੀਂ ਥੰਬਨੇਲ ਬਣਾ ਦੇਣਾ, ਫੋਟੋ ਲਗਾ ਦੇਣੀ ਸਨਰਾਈਜ਼ ਹੈਦਰਾਬਾਦ ਦੀ ਫਾਈਨਲ ਟੀਮ। ਤੁਸੀਂ ਇੱਥੇ ਲਿਖ ਦੇਣਾ ਸਨਰਾਈਜ਼ ਹੈਦਰਾਬਾਦ ਦੀ final, F I N A R final team, final team ਲਿਖ ਦੇਣਾ ਬਸ। ਜਾਂ ਫਿਰ ਲਿਖ ਦੇਣਾ ਜੋ ਵੀ ਖਿਡਾਰੀ ਸਾਰਿਆਂ ਨਾਲੋਂ ਮਹਿੰਗਾ ਹੋਊਗਾ ਸਨਰਾਈਜ਼ ਹੈਦਰਾਬਾਦ ਦੇ ਵਿੱਚ, ਥੰਬਨੇਲ ਤੇ ਲਿਖ ਦੇਣਾ ਇਹ ਖਿਲਾੜੀ ਵਿਕਾ ਸਬਸੇ ਮਹਿੰਗਾ ਦੋ ਪੁਆਇੰਟ ਇਤਨੇ ਕਰੋੜ ਮੇ, ਬਸ। ਲੋਕ ਦੇਖਣ ਵੀ ਇਹ ਕਿਹੜਾ ਖਿਡਾਰੀ ਜਿਹੜਾ ਇੰਨੇ ਕਰੋੜ ਦੇ ਵਿੱਚ ਵਿਕਿਆ, ਤਾਂ ਉਹ ਤੁਹਾਡੀ ਵੀਡੀਓ ਦੇਖੇਗਾ ਦੇਖੇਗਾ। ਇਹ TOPIC ਸਾਰਿਆਂ ਨਾਲੋਂ ਵੱਧ ਵਾਇਰਲ ਹੋਣ ਵਾਲਾ TOPIC ਆ ਤੇ ਕਮਾਈ ਇਹ ਚੈਨਲ ਤੋਂ ਬਹੁਤ ਜਲਦੀ ਆ, ਦੋ ਤਿੰਨ ਦਿਨਾਂ ਬਾਅਦ ਹੀ ਤੁਸੀਂ ਕਮਾਈ ਕਰਨੀ ਸ਼ੁਰੂ ਕਰ ਦੋਗੇ। ਤੁਹਾਡੀ ਇੱਕ ਵੀਡੀਓ ਵੀ ਤੁਹਾਡੀ ਵਾਇਰਲ ਹੋ ਗਈ ਨਾ ਇਹਦੇ ਨਾਲ, ਕਿਉਂਕਿ ਵਾਇਰਲ ਹੋ ਹੀ ਜਾਣੀ ਆ, ਕਿਉਂਕਿ ਆਈ ਏ ਪੀ ਐਲ ਜਿਹੜਾ ਉਹ ਸ਼ੁਰੂ ਹੋਣ ਵਾਲਾ ਵਾ। ਤੁਹਾਡੀ ਵੀਡੀਓ ਇੱਕ ਵਾਇਰਲ ਹੋ ਗਈ, ਇੱਕ ਵੀਡੀਓ ਨੇ ਹੀ ਤੁਹਾਡੀ ਨੇ ਵਾਇਰਲ ਹੋਣ ਦੇ ਨਾਲ ਨਾਲ ਜੋ ਵੀ ਤੁਹਾਡਾ ਮਤਲਬ YouTube ਦਾ ਕ੍ਰਾਈਟੇਰੀਆ ਇੱਕ ਹਜ਼ਾਰ subscriber ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ, ਉਹ ਤੁਹਾਡੀ ਇਸ ਵੀਡੀਓ ਨੇ ਕੰਪਲੀਟ ਕਰ ਦੇਣਾ, ਤਾਂ ਤੁਸੀਂ ਲਾਈਫ ਟਾਈਮ ਤੱਕ ਤੁਸੀਂ ਇਹ ਤੋਂ ਪੈਸਾ ਬਹੁਤ ਵਧੀਆ ਤੁਸੀਂ ਕਮਾਓਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਮੈਂ ਵੀ ਤੁਹਾਨੂੰ ਇਹ ਵੀਡੀਓ ਪ੍ਰੋਪਰਲੀ ਸਹੀ ਤਰੀਕੇ ਨਾਲ ਸਮਝ ਆ ਗਈ ਹੋਵੇਗੀ। ਅਗਰ ਤੁਹਾਨੂੰ ਫਿਰ ਵੀ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਨੂੰ ਕੋਈ ਵੀ ਸਮਝ ਨਹੀਂ ਲੱਗੀ ਹੈਗੀ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਲਓ ਜੀ। ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ ਵੀ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਇਹਦੇ ਵੀਡੀਓ ਦੇ ਵਿੱਚ ਕੀ ਸਮਝ ਨਹੀਂ ਆਏਗਾ, ਤਾਂ ਮੈਂ ਤੁਹਾਡੇ ਕਮੈਂਟ ਦਾ ਆਨਸਰ ਸੌ ਪਰਸੈਂਟ ਦਵਾਂਗੇ। ਜਾਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਜਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਮੈਨੂੰ ਫੋਨ ਕਰਕੇ ਆਪਣੀ ਪ੍ਰੋਬਲਮ ਮੈਨੂੰ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਪੰਦਰਾਂ ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਮੈਂ ਇੱਕ ਦਿਨ ਦੀ, ਪੂਰੇ ਦਿਨ ਦੀ ਮੈਂ ਯਾਨੀ ਕਿ ਚਾਰ ਤੋਂ ਛੇ ਘੰਟੇ ਦੀ ਇੱਕ ਲਾਈਵ ਆਫਲਾਈਨ ਵਰਕਸ਼ਾਪ ਸ਼ੁਰੂ ਕਰ ਰਿਹਾ ਵਾਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ ਤੇ ਵੀਡੀਓ ਨੂੰ ਤੁਸੀਂ ਐਡਿਟ ਕਿਵੇਂ ਕਰਨਾ ਵਾ, ਵੀਡੀਓ ਨੂੰ ਤੇ ਥੰਬਨੇਲ ਤੁਸੀਂ ਕਿਵੇਂ ਬਣਾਉਣਾ ਤੇ YouTube, Facebook, Instagram ਤੇ ਤੁਸੀਂ ਵੀਡੀਓ ਨੂੰ ਕਿਵੇਂ ਅਪਲੋਡ ਕਰਨਾ ਵਾ। ਉਹ ਪੂਰੇ ਦਿਨ ਦੇ ਵਿੱਚ ਮੈਂ ਤੁਹਾਨੂੰ ਸਹੀ ਤਰੀਕੇ ਨਾਲ ਪੂਰਾ ਪ੍ਰੈਕਟੀਕਲ ਕਰਕੇ ਦਿਖਾਵਾਂਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਤੁਸੀਂ ਆਪਣੀ ਵਾਇਸ ਕਿਵੇਂ ਦੇਣੀ ਆ, ਫੋਟੋ ਕਿਵੇਂ ਡਾਊਨਲੋਡ ਕਰਨੀਆਂ ਨੇ, ਜਾਂ ਤੁਸੀਂ ਮਤਲਬ ਵੀਡੀਓ ਨੂੰ ਐਕਸਪੋਰਟ ਕਿਵੇਂ ਕਰਨਾ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਉਹ ਵਰਕਸ਼ਾਪ ਦੇ ਵਿੱਚ ਦੱਸਾਂਗਾ ਜੀ। ਉਹ ਵਰਕਸ਼ਾਪ ਸਾਡੀ ਪਟਿਆਲੇ ਸ਼ਹਿਰ ਦੇ ਵਿੱਚ ਪੰਦਰਾਂ ਮਾਰਚ ਤੋਂ ਬਾਅਦ ਸ਼ੁਰੂ ਹੋ ਰਹੀ ਹੈ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਲਓ ਜੀ, ਕਿਉਂਕਿ ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਜੁਆਇਨ ਕਰ ਜਾਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਹਾਡੇ ਨਾਲ ਵਾਅਦਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਸੀਂ ਬਹੁਤ ਵਧੀਆ ਘਰੇ ਬੈਠੇ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ, ਉਹ ਵੀ ਦੋ ਤੋਂ ਲੈ ਕੇ ਤਿੰਨ ਲੱਖ ਰੁਪਏ ਤੱਕ। ਇਹ ਮੇਰੀ ਗਰੰਟੀ ਆ, ਮੇਰਾ ਵਾਅਦਾ ਤੁਹਾਡੇ ਛੋਟੇ ਭਰਾ ਦਾ। ਇੱਕ ਵਾਰੀ ਤੁਸੀਂ ਉਹ ਕਲਾਸ ਜੁਆਇਨ ਕਰ, ਇੱਕ ਵਾਰੀ ਤੁਸੀਂ ਉਹ ਕਲਾ ਇੱਕ ਵਾਰੀ ਤੁਸੀਂ ਉਹ ਲਾਈਵ ਕਲਾ ਇੱਕ ਵਾਰੀ ਤੁਸੀਂ ਉਹ ਮੇਰੀ ਕਲਾਸ ਜੁਆਇਨ ਕਰਕੇ ਦੇਖੋ, ਕਿਉਂਕਿ ਉਹਦੇ ਵਿੱਚ ਜੋ ਵੀ ਸਾਨੂੰ ਚੀਜ਼ਾਂ ਦੀ ਲੋੜ ਪੈਂਦੀ ਹੈ, ਕਿਸੇ ਵੀ ਪਲੇਟਫਾਰਮ ਦੇ ਉੱਤੇ ਅਸੀਂ ਸੋਸ਼ਲ ਮੀਡੀਆ 'ਤੇ ਕੰਮ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਚਾਰ ਚੀਜ਼ਾਂ ਨੇ ਜਿਹੜੀ ਬੇਸਿਕ ਸਕਿੱਲਾਂ ਨੇ, ਵੀਡੀਓ ਐਡੀਟਿੰਗ, ਵੀਡੀਓ ਸ਼ੂਟ ਕਰਨਾ, ਥੰਬਨੇਲ ਤੇ ਉਹਨੂੰ ਵੀਡੀਓ ਨੂੰ ਅਪਲੋਡ ਕਰਨ ਦਾ ਸਹੀ ਤਰੀਕਾ ਕੀ ਹੋਣਾ ਚਾਹੀਦਾ, ਉਹ ਮੈਂ ਤੁਹਾਨੂੰ ਪੂਰਾ ਪ੍ਰੈਕਟੀਕਲ ਉੱਥੇ ਕਰਕੇ ਦਿਖਾਵਾਂਗਾ ਜੀ। ਸੋ ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਜਿਹੜੀ ਆ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਆਪਣੀ ਸੀਟ ਬੁੱਕ ਕਰਵਾ ਲਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਸਵਾਲ ਹੈਗਾ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਤੁਸੀਂ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।